ਹਾਂ।
ਚਾਦਰੇ 'ਚ ਲਪੇਟ ਕੇ ਬਿਠਾ ਦਿੰਦੇ ਸੀ। ਬੇਬੇ ਨੂੰ ਵੀ ਇਸੇ ਤਰ੍ਹਾਂ ਹੀ ਬਿਠਾਇਆ ਸੀ।
ਇੰਨੀ ਕਾਣੀ ਕਬੂਲ ਸੀ ਉਹ ਤਾਂ।
ਅੱਛਾ, ਤੁਸੀਂ ਦੇਖਿਆ ਦੁਖਿਆ ਕੁਛ ਪਹਿਲਾਂ? ਜਮਾਂ ਹੀ ਨਹੀਂ ਹੁੰਦਾ ਸੀ।
ਨਾ।
ਮਾਂ ਬਾਪ ਜਿਹੇ ਜਿਹੇ ਕਰ ਦਿੰਦਾ ਸੀ।
ਕਰ ਜਾਂਦੇ, ਉਹੋ ਜਿਹੇ ਪਰਵਾਨ ਸੀ।
ਹਾਂ, ਸਹੀ ਗੱਲ।
ਮੂੰਹ ਨਾ ਦਿਖਾਉਂਦੀਆਂ ਪਹਿਲਾਂ ਤਾਂ।
ਅੱਛਾ।
ਜਦੋਂ ਲਾ ਦਿੰਦਾ, ਹਾਂ। ਤਾਂ ਵੀ ਨਾ ਮੂੰਹ ਦਿਖਾਉਂਦੀਆਂ।
ਅੱਛਾ।
ਹਾਂ, ਮੂੰਹ ਨਾ ਦਿਖਾਉਂਦੀਆਂ ਹੈਗੀਆਂ।
ਘੁੰਡ ਕੱਢ ਕੇ ਰੱਖਦੀਆਂ।
ਹਾਂ, ਘੁੰਡ ਕੱਢ ਕੇ ਸਾਰਾ ਕੁਝ। ਹਾਂ। ਜੇਠ ਤੋਂ ਸਾਰਾ ਕੁਝ, ਘਰ ਦਾ ਵੀ ਸਾਰਾ ਕੁਝ ਘੁੰਡ ਕੱਢ ਕੇ।
ਅੱਛਾ, ਤੁਹਾਨੂੰ ਕਿਵੇਂ ਇਹ ਪਤਾ ਲੱਗਦਾ ਵੀ ਮੇਰੇ ਘਰ ਵਾਲਾ? ਤੁਹਾਨੂੰ ਦੇਖਿਆ ਜਾਂਦਾ ਨਹੀਂ ਹੈ?
ਕਿਵੇਂ ਪਤਾ ਲੱਗਦਾ ਹੈ?
ਹਾਂ, ਘੁੰਡ ਜਿਹਾ ਕੱਢ ਕੇ ਬੋਚਕ ਨੇ ਚੁੰਨੀ ਵਿੱਚ ਦੀ ਦਿਸ ਜਾਂਦਾ। ਹਾਂ, ਆਪਾਂ ਜੀ ਤੁਹਾਨੂੰ ਦੱਸਦੇ ਆ, ਮੇਰੀ ਦਾਦੀ ਦੇ ਵਿਆਹ ਵੇਲੇ ਜਿਹੜਾ ਉਦੋਂ ਕੀ ਕੁਛ ਲੋਕ ਜਿਹੜੇ ਗਲਾਂ 'ਚ, ਕੰਨਾਂ 'ਚ ਕੀ ਕੁਛ ਪਾਉਂਦੇ ਸੀ। ਮੇਰੀ ਦਾਦੀ ਜੀ ਕੋਲ ਜੀ ਉਹ ਸਾਰੀਆਂ ਟੂਮਾਂ ਹੈਗੀਆਂ ਸੀ ਜਿਹੜੀਆਂ ਉਹ ਪਿਛਲੇ ਸਮੇਂ ਦੇ ਵਿੱਚ ਲੋਕ ਪਾਉਂਦੇ ਸੀ, ਆਹ ਸੱਗੀ ਫੁੱਲ ਤੇ ਅੱਛਾ, ਗੁਲੂਬੰਦ।
ਗੁਲੂਬੰਦ।
ਇਹ ਸਾਰਾ ਤੇਰੇ ਕੋਲ ਕੁਛ ਹੈਗਾ ਸੀ ਬੇਬੇ?
ਸਿੰਘ ਸਵੀਟ।
ਅੱਛਾ।
ਸਾਦਾ ਸਵੀਟ।
ਅੱਛਾ।
ਫਿਰ ਸਵੀਟੀ।
ਅੱਛਾ।
ਫਿਰ ਜੀਰੀ ਲੱਗੀ ਹੁੰਦੀ।
ਹਾਂ।
ਬਦਾਮ ਸੇ ਹੁੰਦੇ।